ਅੰਮ੍ਰਿਤਸਰ 'ਚ ਐਸ ਟੀ ਐਫ Punjab ਦੀ ਪੁਲਿਸ ਨੇ ਤਿੰਨ ਵੱਖ-ਵੱਖ ਥਾਂ ਛਾਪੇਮਾਰੀ ਦੌਰਾਨ ਅਕਾਲੀ ਸਰਪੰਚ ਦੇ ਲੜਕੇ ਤੇ ਇੱਕ ਔਰਤ ਸਮੇਤ ਗਿਆਰਾਂ ਹੈਰੋਇਨ ਸਮਗਲਰਾਂ ਨੂੰ ਗ੍ਰਿਫਤਾਰ ਕਰਕੇ ਸਫਲਤਾ ਹਾਸਲ ਕੀਤੀ ਹੈ। ਐਸ ਟੀ ਐਫ ਵੱਲੋਂ ਚਲਾਈ ਗਈ ਇਸ ਮੁਹਿੰਮ ਦੌਰਾਨ ਕੇਂਦਰੀ ਜੇਲ੍ਹ ਫਤਿਹਪੁਰ 'ਚੋਂ ਨਸ਼ਾ ਸਮਗਲਿੰਗ ਦੇ ਚਲਾਏ ਜਾ ਰਹੇ ਨੈੱਟਵਰਕ ਦਾ ਵੀ ਪਰਦਾਫਾਸ਼ ਕੀਤਾ ਗਿਆ ਹੈ। ਪੁਲਿਸ ਨੇ ਗ੍ਰਿਫਤਾਰ ਕੀਤੇ ਇਹਨਾਂ ਗਿਆਰਾਂ ਸਮਗਲਰਾਂ ਦੇ ਕਬਜ਼ੇ 'ਚੋਂ ਇੱਕ ਕਿਲੋ ਅਠਵੰਜਾ ਗ੍ਰਾਮ ਹੈਰੋਇਨ ਤੋਂ ਇਲਾਵਾ ਦੋ ਕਾਰਾਂ ਵੀ ਕਬਜ਼ੇ 'ਚ ਲਈਆਂ ਹਨ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਐਸ ਟੀ ਐਫ ਬਾਰਡਰ range ਦੇ ਸਹਾਇਕ ਇੰਸਪੈਕਟਰ ਜਨਰਲ ਰਛਪਾਲ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਦੀ ਟੀਮ ਵੱਲੋਂ ਕੇਂਦਰੀ ਜੇਲ੍ਹ ਅੰਦਰ ਚਲਾਏ ਜਾ ਰਹੇ ਨੈੱਟਵਰਕ ਦਾ ਪਰਦਾਫਾਸ਼ ਕਰਦਿਆਂ ਜੇਲ੍ਹ ਵਿੱਚ ਬੰਦ ਮਸ਼ਹੂਰ ਗੈਂਗਸਟਰ ਜੱਗੂ ਭਗਵਾਨਪੁਰੀਆ ਵੱਲੋਂ ਚਲਾਏ ਜਾ ਰਹੇ ਮੋਬਾਈਲ ਨੈੱਟਵਰਕਿੰਗ ਰਾਹੀਂ ਨਸ਼ਾ ਸਮਗਲਿੰਗ ਕਰਨ ਵਾਲੇ ਉਸ ਦੇ ਪੰਜ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦਿਆਂ ਉਹਨਾਂ ਕਿਹਾ ਹੈ ਕਿ ਜੇਲ੍ਹ ਅੰਦਰੋਂ ਨਸ਼ੀਲਾ ਨੈੱਟਵਰਕ ਚਲਾ ਰਹੇ ਗੈਂਗਸਟਰ ਜੱਗੂ ਭਗਵਾਨਪੁਰੀਆ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਉਣ ਮਗਰੋਂ ਪੁਲਿਸ ਵੱਲੋਂ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਐਸ ਟੀ ਐਫ ਬਾਰਡਰ range ਨੇ ਪਿਛਲੇ ਦਿਨੀ ਤਿੰਨ ਵੱਖਰੇ ਵੱਖਰੇ ਆਪਰੇਸ਼ਨ ਕੰਡਕਟ ਕਰਕੇ ਉਹ 'ਚ ਸਫਲਤਾ ਪ੍ਰਾਪਤ ਕੀਤੀ ਹੈ। ਪਹਿਲਾ ਆਪਰੇਸ਼ਨ ਜਿਹੜਾ ਹੈਗਾ ਉਹ ਜੱਗੂ ਭਗਵਾਨਪੁਰੀਏ ਦਾ ਹੈਗਾ, ਜਿਹੜਾ ਕਿ ਇਸ ਵੇਲੇ ਜੇਲ੍ਹ 'ਚ ਹੈ ਔਰ ਜੇਲ੍ਹ ਤੋਂ ਬੈਠਾ ਹੀ ਆਪਰੇਟ ਕਰ ਰਿਹਾ ਸੀ, ਔਰ ਉਹਦੇ ਜਿਹੜੇ ਸਾਥੀ ਬਾਹਰ ਨੇ, ਜਿਹੜੇ ਕਿ ਉਹਦੇ ਨਾਲ ਮੁਕੱਦਮਿਆਂ 'ਚ ਅੰਦਰ ਵੀ ਰਹੇ ਆ ਔਰ ਇਸ ਵੇਲੇ ਬਾਹਰ ਵੀ ਨੇ, ਉਹ ਬਾਹਰ ਜਿਹੜਾ ਇਹ ਨਸ਼ਾ ਵੇਚਣ ਦਾ, ਹੀਰੋਇਨ ਵੇਚਣ ਦਾ ਧੰਦਾ ਕਰ ਰਹੇ ਸੀ। ਔਰ ਜੱਗੂ ਦੇ ਨਾਲ ਦੇ ਪੰਜ ਸਾਥੀ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਆ, ਨਾਲ ਉਹਨਾਂ ਦੇ ਐਕਸ ਯੂ ਵੀ ਗੱਡੀ ਜਿਹੜਾ ਉਹਦੇ ਵਿੱਚ ਸਨ ਸਾਰੇ ਇਕੱਠੇ, ਔਰ ਅੱਧਾ ਕਿਲੋ ਦੀ ਉਹਨਾਂ ਕੋਲ ਰਿਕਵਰੀ ਹੋਈ ਆ। Number one. Number two, second operation ਜਿਹੜਾ ਹੈ ਉਹ S T F border range ਤੇ ਐਨ ਸੀ ਬੀ ਵੱਲੋਂ ਸ੍ਰੀ ਸਚਿਨ ਗਲੇਰੀਆ ਜੀ ਬੈਠੇ ਨੇ, ਇਹ ਸਾਡੇ ਦੋਨਾਂ ਏਜੰਸੀਆਂ ਦਾ ਜੁਆਇੰਟ ਆਪਰੇਸ਼ਨ ਕੀਤਾ ਹੈ, ਜਿਹਦੇ 'ਚ ਗੱਜਣ ਸਿੰਘ ਨਾਮ ਦਾ ਬੰਦਾ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ, ਜਿਹਦੇ ਕੋਲ ਅੱਧਾ ਕਿਲੋ ਦੀ ਰਿਕਵਰੀ ਹੋਈ ਹੈ। ਔਰ ਥਰਡ ਨੰਬਰ ਆਪਰੇਸ਼ਨ ਜਿਹੜਾ ਹੈ ਉਹ ਚੌਦਾਂ ਤਰੀਕ ਨੂੰ ਜਿਹੜਾ ਕੀ ਨਾਂ ਦਾ ਪੂਲਾ ਪੂਲਾ ਜਿਹੜਾ ਹੈਗਾ ਉਹ ਇਹਨਾਂ ਦਾ ਗਰੁੱਪ ਸੀ, ਔਰ ਇਹਦੇ 'ਚ ਵੀ ਆਪਾਂ ਚਾਰ ਮੇਲ ਔਰ ਇੱਕ ਫੀਮੇਲ ਜਿਹੜੀ ਆ ਉਹ ਰਾਉਂਡ ਅਪ ਕੀਤੀ ਆ, ਔਰ ਜਿਹਦੇ ਕੋਲ ਕਰੀਬ ਕਰੀਬ ਪਚਵੰਜਾ ਤੋਂ ਸੱਠ ਗ੍ਰਾਮ ਜਿਹੜੀ ਉਹ ਰਿਕਵਰੀ ਹੋਈ ਹੈ।
ਔਰ ਇਹ ਤਿੰਨ ਗਰੁੱਪ ਜਿਹੜੇ ਹੈ, ਪਿਛਲੇ ਦਿਨੀ ਐਸ ਟੀ ਐਫ ਤੇ ਐਨ ਸੀ ਬੀ ਨੇ ਜਿਹੜਾ ਹੈ ਇਹਨਾਂ ਨੂੰ ਬ੍ਰੇਕ ਕੀਤਾ ਔਰ ਇਹਨਾਂ ਕੋਲ ਰਿਕਵਰੀ ਕੀਤੀ ਆ। ਅੱਗੇ ਇਹਦੀ ਇਨਵੈਸਟੀਗੇਸ਼ਨ ਜਿਹੜੀ ਆ ਉਹ ਚੱਲ ਰਹੀ ਆ। ਉਹ ਫਰਦਰ ਜੋ ਆਏਗਾ, ਉਹ ਐਜ਼ ਪਰ ਰੂਲ ਜਿਹੜਾ ਉਹ ਦੱਸਿਆ ਜਾਏਗਾ। ਹਾਂਜੀ ਹਾਂਜੀ ਜੱਗੂ ਜਿਹੜਾ ਹੈ ਉਹ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਜਾਵੇਗਾ ਔਰ ਇਹਦੇ ਵਿੱਚ ਬਕਾਇਦਾ ਐਜ਼ ਪਰ ਰੂਲ ਜੋ ਹੈ ਕਾਰਵਾਈ ਕੀਤੀ ਜਾਵੇਗੀ।
ਥੋੜਾ ਡਿਟੇਲ ਕਰ ਦਿਓ ਵੀ ਜੱਗੂ ਕਿੱਦਾਂ ਆਪਰੇਟ ਕਰਦਾ ਸੀ ਜੇਲ੍ਹ ਦੇ ਵਿੱਚੋਂ and what was kind of his involvement in this?
ਇਹ ਇਹਦੇ ਇਹਦੇ 'ਚ ਜੱਗੂ ਦੀ ਪੁੱਛਗਿੱਛ ਤੇ ਆਵੇਗਾ ਵੀ ਉਹ ਕਿੱਦਾਂ ਆਪਰੇਟ ਕਰਦਾ ਸੀ। ਫਿਲਹਾਲ ਜਿਹੜੇ ਉਹਦੇ ਕਲੀਗ ਫੜੇ ਹੈ, ਉਹਨਾਂ ਮੁਤਾਬਕ ਤੇ ਇਹੋ ਹੀ ਆ ਵੀ ਉਹ ਹੀ ਇਹਨਾਂ ਨੂੰ ਸਾਰਾ ਸੁਪਰਵਾਈਜ਼ ਕਰਦਾ ਸੀ।
ਜੱਗੂ ਕੋ ਫੋਨ ਹੈਗਾ ਜੀ ਜੇਲ੍ਹ 'ਚ? ਜੇਲ੍ਹ 'ਚ ਜੱਗੂ ਕੋ ਫੋਨ ਹੈਗਾ ਜੀ?
ਫੋਨ ਬਾਰੇ ਅਜੇ ਕੋਈ ਗੱਲ ਓਪਨ ਹੋਈ ਨਹੀਂ, ਇਨਵੈਸਟੀਗੇਸ਼ਨ ਚਾਲੂ ਹੈ। ਡਿਊਰਿੰਗ ਇੰਟਰੋਗੇਸ਼ਨ ਜਿਹੜੀ ਹੈ ਉਹ ਗੱਲ ਜੇ ਕੋਈ ਆ ਗਈ।
ਸਰ, ਇਹ 'ਚ ਕੋਈ ਅਕਾਲੀ ਸਰਪੰਚ ਦਾ ਮੁੰਡਾ ਵੀ ਹੈ ਜੀ?
ਇਹਦੇ 'ਚ ਸਰਪੰਚ ਦਾ ਲੜਕਾ ਗੱਜਨ ਸਿੰਘ, ਜਿਹੜਾ ਸੈਕੰਡ ਆਪਰੇਸ਼ਨ ਤੁਹਾਨੂੰ ਦੱਸਿਆ, ਜਿਹੜਾ ਐਨ ਸੀ ਬੀ ਦੇ ਨਾਲ ਜਿਹੜਾ ਸਾਂਝਾ ਕੀਤਾ ਗਿਆ, ਉਹਦਾ ਫਾਦਰ ਜਿਹੜਾ ਉਹ ਸਰਪੰਚ ਆ, ਪਿੰਡ ਨੰਗਲ ਅੰਬ, ਥਾਣਾ ਰਮਦਾਸ 'ਚ ਪੈਂਦਾ, ਉੱਥੋਂ ਦਾ ਸਰਪੰਚ। ਪਾਰਟੀ ਬਾਰੇ ਅਕਾਲੀ ਦਲ ਪਤਾ ਨਹੀਂ ਹੈ, ਸਰਪੰਚ ਮੌਜੂਦਾ।
Bureau report, Punjab today.